ਅੱਜ ਮੈਂ ਸਾਰੇ ਹੀ ਇਲੈਕਟ੍ਰੋਨਿਕ, ਪ੍ਰਿੰਟ ਤੇ ਵੈਬ ਦੇ ਜਿੰਨੇ ਵੀ ਤੁਸੀਂ ਪੱਤਰਕਾਰ ਸਾਥੀ ਆਏ ਹੋ, ਅੱਜ ਤੁਹਾਡਾ ਇੱਥੇ ਕਾਂਗਰਸ ਦੇ ਮੁੱਖ ਚੋਣ ਦਫ਼ਤਰ ਤਰਨਤਾਰਨ ਵਿੱਚ ਪਹੁੰਚਣ ਤੇ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਅੱਜ ਸਾਡੇ ਵਿੱਚ ਬਹੁਤ ਹੀ ਸਤਿਕਾਰਤ ਹਸਤੀ ਔਰ ਉਸ ਪਰਿਵਾਰ ਦੇ ਮੈਂਬਰ ਬੈਠੇ ਨੇ ਜਿਹਦਾ ਦੇਸ਼ ਦੀ ਰਾਜਨੀਤੀ ਔਰ ਕਾਂਗਰਸ ਦੀ ਰਾਜਨੀਤੀ ਦੇ ਵਿੱਚ ਬੜਾ ਵੱਡਾ ਰੋਲ ਹੈ। ਅੱਜ ਸਾਡੇ ਵਿੱਚ ਸਰਦਾਰ ਇੰਦਰਜੀਤ ਸਿੰਘ ਜੀ ਬੱਬੂ ਸਾਹਿਬ ਆਏ ਨੇ, ਜਿਹੜੇ ਕਿ ਸਾਡੇ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਦੇ ਪੋਤਰੇ ਨੇ। ਤੁਸੀਂ ਸਾਰਿਆਂ ਨੇ ਪਿਛਲੇ 4-5 ਦਿਨਾਂ ਦੇ ਵਿੱਚ ਵੇਖਿਆ ਕਿ ਬਹੁਤ ਸਾਰੀ ਕੰਟਰੋਵਰਸੀਜ਼ ਜਿਹੜੀਆਂ ਨੇ ਉਹ ਉੱਠੀਆਂ ਸੀ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦੇ ਇੱਕ ਬਿਆਨ ਨੂੰ ਲੈ ਕੇ, ਜਿਸ ਦਾ ਕਿ ਸਪਸ਼ਟੀਕਰਨ ਵੜਿੰਗ ਸਾਹਿਬ ਖੁਦ ਵੀ ਦੇ ਚੁੱਕੇ ਆ ਔਰ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਵੀ ਔਰ ਸਮਾਜ ਦੇ ਵੱਖ-ਵੱਖ ਵਰਗਾਂ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਜਿਹੜਾ ਉਹ ਹੋਇਆ। ਇੱਕ ਹੋਰ ਜ਼ਿਕਰ ਜਿਹੜਾ ਗਿਆਨੀ ਜੈਲ ਸਿੰਘ ਜੀ ਬਾਰੇ ਹੋਇਆ ਸੀਗਾ, ਜਿਸ ਦੇ ਚੱਲਦਿਆਂ ਅੱਜ ਸਾਡੇ ਵਿੱਚ ਇੰਦਰਜੀਤ ਸਿੰਘ ਬੱਬੂ ਸਾਹਿਬ ਤੁਹਾਡੇ ਨਾਲ ਰੂਬਰੂ ਹੋਣਗੇ, ਗੱਲਬਾਤ ਰੱਖਣਗੇ, ਆਪਣੇ ਬਾਰੇ ਦੱਸਣਗੇ, ਗਿਆਨੀ ਜੈਲ ਸਿੰਘ ਜੀ ਦੇ ਜਿਹੜਾ ਜੀਵਨ ਸੀਗਾ ਉਹਦੇ ਬਾਰੇ ਚਰਚਾ ਕਰਨਗੇ ਔਰ ਕਾਂਗਰਸ ਦੀ ਇਸ ਦੇਸ਼ ਨੂੰ ਕੀ ਦੇਣ ਸੀ ਜਾਂ ਗਿਆਨੀ ਜੀ ਦੀ ਕੀ ਦੇਣ ਸੀ, ਉਹਦੇ ਬਾਰੇ ਤੁਹਾਡੇ ਨਾਲ ਅੱਜ ਰਾਬਤਾ ਕਰਨਗੇ। ਮੈਂ ਬੇਨਤੀ ਕਰੂੰਗਾ ਇੰਦਰਜੀਤ ਜੀ ਨੂੰ ਕਿ ਉਹ ਤੁਹਾਡੇ ਨਾਲ ਰਾਬਤਾ ਕਰ, ਗੱਲਬਾਤ ਕਰਨ, ਰੂਬਰੂ ਹੋਣ, ਕਿਉਂਕਿ ਅੱਜ ਅਸੀਂ ਪਹਿਲਾਂ ਹੀ ਬਹੁਤ ਲੇਟ ਹੈ। ਤੁਹਾਡੇ ਕੋਲੋਂ ਹੱਥ ਜੋੜ ਕੇ ਅਸੀਂ ਮਾਫੀ ਵੀ ਮੰਗਦੇ ਹਾਂ। ਮੈਂ ਬੇਨਤੀ ਕਰੂੰਗਾ ਬੱਬੂ ਜੀ ਨੂੰ ਕਿ ਉਹ ਗੱਲਬਾਤ ਕਰਨ। ਬੱਬੂ ਜੀ।
ਸਭ ਤੋਂ ਪਹਿਲਾਂ ਤਾਂ ਮੇਰੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਥੇ ਕਾਂਗਰਸ ਦੇ ਹੈੱਡ ਆਫਿਸ ਤਰਨਤਾਰਨ ਆਇਆ। ਸਭ ਤੋਂ ਪਹਿਲਾਂ ਤਾਂ ਮੈਂ ਪਵਿੱਤਰ ਧਰਤੀ ਨੂੰ ਪ੍ਰਣਾਮ ਕਰਦਾ ਤਰਨਤਾਰਨ ਦੀ। ਥੋੜ੍ਹੇ ਬਾਅਦ 'ਚ ਤੁਹਾਨੂੰ ਇਹ ਗੱਲ ਦੱਸਾਂਗਾ। ਸਭ ਤੋਂ ਪਹਿਲਾਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ, ਅੱਜ ਭਾਈ ਸਾਹਿਬ ਨੇ ਕਲੀਅਰ ਕਰਤਾ ਕਿ ਗਿਆਨੀ ਜੈਲ ਸਿੰਘ ਦਾ ਗ੍ਰੈਂਡਸਨ ਇੰਦਰਜੀਤ ਸਿੰਘ ਹੈ ਤੇ ਆਮ ਆਦਮੀ ਪਾਰਟੀ ਡੁਪਲੀਕੇਟ ਗ੍ਰੈਂਡਸਨ ਨਾਲ ਹੀ ਕੰਮ ਚਲਾਈ ਜਾਂਦੇ।
ਤੇ ਚਲੋ, ਅੱਜ ਕਲੀਅਰ ਹੋ ਗਿਆ ਕੌਣ ਅਸਲੀ ਗ੍ਰੈਂਡਸਨ ਹੈ ਤੇ ਕੌਣ ਨਕਲੀ। ਬਾਕੀ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਬਾਰੇ, ਜਦੋਂ ਮੈਂ ਪੈਦਾ ਹੋਇਆ ਸੀ 1962 'ਚ, ਉਦੋਂ ਗਿਆਨੀ ਜੀ ਕਾਂਗਰਸ ਦੇ ਪੈਪਸੂ ਮੰਤਰੀ ਸੀ। ਉਸ ਤੋਂ ਬਾਅਦ ਜੇਲ੍ਹ ਮੰਤਰੀ ਰਹੇ, ਕਾਂਗਰਸ ਦੇ ਪ੍ਰਧਾਨ ਵੀ ਰਹੇ। ਮਤਲਬ ਕਾਂਗਰਸ ਦੇ ਨੇ, ਗਾਂਧੀ ਫੈਮਿਲੀ ਨੇ ਗਿਆਨੀ ਫੈਮਿਲੀ ਨੂੰ ਬਹੁਤ ਕੁਝ ਦਿੱਤਾ। ਔਰ ਇੱਕ ਤੁਸੀਂ ਦੇਖੋ, ਰਜਵਾੜਾ ਨਾਲ ਲੜ ਕੇ ਇੱਕ ਛੋਟੇ ਜਿਹੇ ਘਰ ਤੋਂ ਗਿਆਨੀ ਸਿੰਘ ਜੀ ਇੱਕ 10 ਬਾਈ 10 ਦੇ ਕਮਰੇ 'ਚ, ਜਿਹੜਾ ਸਾਰ ਤੁਸੀਂ ਯਾਦਗਾਰ ਅਸੀਂ ਬਣਾਈ ਹੈ ਉਹਨਾਂ ਦੀ, ਤੁਸੀਂ ਆ ਕੇ ਦੇਖ ਸਕਦੇ ਹੋ, ਜਿੱਥੇ ਉਹ ਪੈਦਾ ਹੋਏ ਸੀਗੇ, ਉੱਥੋਂ ਉੱਠ ਕੇ ਕਿੱਥੇ ਤੱਕ ਪਹੁੰਚੇ। ਇਹ ਇੱਕ ਕਾਂਗਰਸ ਦੀ ਵੀ ਦੇਣ ਸੀਗੀ। ਤੇ ਇੱਕ ਇਹ ਵੀ ਕਹਿ ਸਕਦੇ ਹਾਂ ਕਿ ਪਾਰਟੀ ਇੱਕ ਮਾਂ ਦੀ ਤਰ੍ਹਾਂ ਹੁੰਦੀ ਹੈ। ਅਗਰ ਤੁਸੀਂ ਪਾਰਟੀ ਦੀ ਸੇਵਾ ਕਰਦੇ ਹੋ, ਪਾਰਟੀ ਪਿੱਛੇ ਨਹੀਂ ਹਟਦੀ। ਔਰ ਪਾਰਟੀ ਨੂੰ ਜਿਹੜਾ ਕੋਈ ਵੀ ਲੀਡਰ ਹੋਵੇ, ਉਹ ਸਭ ਤੋਂ ਪਹਿਲਾਂ ਅਗਰ ਆਪਣੀ ਛੱਡ ਕੇ ਪਾਰਟੀ ਦੇ ਬਾਰੇ ਸੋਚੇਗਾ ਤੇ ਨੈਚੁਰਲੀ ਉਹ ਆਪ ਵੀ ਉੱਠੇਗਾ ਤੇ ਪਾਰਟੀ ਨੂੰ ਵੀ ਉਠਾਏਗਾ। ਮੈਂ ਇਹੀ ਚੀਜ਼ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਇਹ ਹਾਲਾਤ ਹੋਏ ਨੇ, ਮੈਨੂੰ ਜਦੋਂ ਪਤਾ ਲੱਗਿਆ, ਮੈਂ ਇੱਕ ਚੀਜ਼ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਤੋਂ 5 ਸਾਲ ਪਹਿਲਾਂ ਜਦੋਂ ਮੈਂ ਬੀਜੇਪੀ ਜੁਆਇਨ ਕੀਤੀ ਸੀਗੀ, ਉਹ ਮੈਂ ਦੇਖਿਆ ਕਿ ਚਲੋ ਬੀਜੇਪੀ ਵਾਲਿਆਂ ਨਾਲ ਮੇਰਾ ਰਿਲੇਸ਼ਨ ਕਾਫੀ ਅੱਛਾ ਰਿਹਾ, ਸ਼ਤਰੂਘਨ ਸਿਨਹਾ ਨਾਲ ਵੀ ਸੀਗਾ, ਕੀਰਤੀ ਆਜ਼ਾਦ ਨਾਲ ਵੀ ਸੀ, ਹੋਰ ਕਾਫੀ ਲੀਡਰ ਸੀਗੇ। ਉਹਨਾਂ ਨੇ ਬਹਿਲਾ ਫੁਸਲਾ ਕਰ ਮੈਨੂੰ ਆਪਦੇ ਵਿੱਚ ਕਰਾ ਲਿਆ। ਤੁਸੀਂ, ਮੈਂ ਕਿਹਾ, ਪੇਪਰਾਂ 'ਚ ਵੀ ਪੜ੍ਹਿਆ ਹੋਣਾ, ਸਾਰਾ ਦੇਖਿਆ ਹੋਣਾ, ਕਿਉਂਕਿ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ, ਬੀਜੇਪੀ ਦਾ ਬਹੁਤ ਬੁਰਾ ਹਾਲ ਸੀ। ਉਹਨਾਂ ਨੇ ਮੈਨੂੰ ਯੂਜ਼ ਕੀਤਾ, ਉਹ ਯੂਜ਼ ਕਰਦੇ ਨੇ, ਉਹ ਹਰੇਕ ਨੂੰ ਯੂਜ਼ ਕਰਦੇ। ਮੈਂ ਇੱਕ ਚੀਜ਼ 5 ਸਾਲਾਂ 'ਚ ਇੱਕ ਚੀਜ਼ ਨੋਟ ਕਰ ਲਈ ਬੀਜੇਪੀ ਦੀ ਕਿ ਉਹ ਪਾਰਟੀ ਇੱਕ ਇਹੋ ਜਿਹੀ ਹੈਗੀ, ਉਹ ਪਾਰਟੀ ਕਦੇ ਵੀ ਸਿੱਖਾਂ ਦੀ ਪਾਰਟੀ ਨਹੀਂ ਹੋ ਸਕਦੀ। ਉੱਥੇ ਕੋਈ ਵੀ ਸਿੱਖ ਆਦਮੀ ਨੂੰ ਉਹ ਯੂਜ਼ ਕਰਦੇ ਨੇ ਤੇ ਯੂਜ਼ ਐਂਡ ਥਰੋ। ਤੁਸੀਂ ਦੇਖ ਲਿਓ, ਆਉਣ ਵਾਲੇ ਟਾਈਮ ਦੇ ਅੰਦਰ ਵੀ ਆ ਬਿੱਟੂ ਅੱਜ ਜਿਹੜੇ ਗੁਣਗਾਨ ਗਾਉਂਦਾ ਹੈ ਬੀਜੇਪੀ ਦੇ, ਇੱਕ ਟਾਈਮ ਉਹਦਾ ਇੰਟਰਵਿਊ ਆਇਆ ਸੀਗਾ ਕਿ ਇਸ ਬੰਦਿਆਂ ਨੂੰ ਤਾਂ ਮੈਂ ਜੁੱਤੀਆਂ ਨਾਲ ਪਿੱਟੂੰਗਾ, ਤੇ ਅੱਜ ਉੱਥੇ ਹੀ ਜਾ ਕੇ ਉਹਨਾਂ ਦੀ ਜੁੱਤੀਆਂ ਚੱਟੀ ਜਾਂਦਾ ਹੈ। ਉਹਨੂੰ ਵੀ ਦੇਖ ਲਿਓ, ਆਉਣ ਵਾਲੇ ਟਾਈਮ ਤੇ ਉਹਨਾਂ ਨੇ ਸਾਈਡ ਲਾਈਨ ਕਰ ਦੇਣਾ। ਬਾਕੀ ਜਿਹੜਾ ਮੈਂ ਕਹਿਣਾ ਚਾਹੁੰਦਾ, ਅੱਜ ਅਸੀਂ ਇਕੱਠੇ ਹੋਏ ਹਾਂ, ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਕਿ ਪਾਰਟੀ 'ਚ ਸਾਰੇ ਹੀ ਗਲਤ ਨਹੀਂ ਹੁੰਦੇ, ਕੋਈ ਆਪਣੀ ਗਲਤ ਗੱਲ ਨਹੀਂ ਕਰਨਾ ਚਾਹੁੰਦਾ। ਆਦਮੀ ਇੱਕ ਕਹਿੰਦੇ ਨੇ ਗਲਤੀਆਂ ਦਾ ਪੁਤਲਾ ਹੈ। ਕਈ ਵਾਰੀ